ਅੱਜ ਆਏ ਤੀ ਆਪਾਂ ਬਰੋਟਾ ਫਾਰਮ, ਤੇ ਬਰੋਟਾ ਫਾਰਮ ਦੇ ਉੱਤੇ ਪੁਰਾਣੀ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ। ਬਹੁਤ ਹੀ ਵਧੀਆ ਚੀਜ਼ਾਂ ਨੇ ਤੇ ਇੱਕ ਚੀਜ਼ ਅਸੀਂ ਉਹ 'ਚੋਂ ਤੁਹਾਨੂੰ ਦਿਖਾ ਰਹੇ ਹਾਂ। ਮਿੱਤਰੋ, ਇਹ ਚੀਜ਼ ਹੈ ਪੁਰਾਣੀ, ਬਹੁਤ ਪੁਰਾਣੀ। ਇਹਦੇ ਉੱਤੇ ਇੱਕ ਬੁਝਾਰਤ ਵੀ ਹੈ। ਬੁਝਾਰਤ ਹੈਗੀ ਆ, ਪਾਲੋ ਪਾਲ ਮੈਂ ਵੱਛੇ ਬੰਨ੍ਹਾਂ, ਇੱਕ ਵੱਛਾ ਖੰਡਾਹਾ, ਜਿਹੜਾ ਮੇਰੀ ਬਾਤ ਨਾ ਬੁੱਝੇ, ਉਹਦਾ ਬਾਪ ਜਲਾਹਾ। ਤੇ ਉਹਦੇ ਵਿੱਚ ਪਾਲੋ ਪਾਲ ਆਹ ਵੱਛਿਆਂ ਨੂੰ ਕਿਹਾ ਗਿਆ, ਜਿਹੜੇ ਪਾਲ 'ਚ ਬੰਨ੍ਹੇ ਹੁੰਦੇ ਨੇ ਤੇ ਇਹ ਕੰਮ ਕਰਦੇ ਨੇ ਥੱਲੋਂ ਪਾਣੀ ਖਿੱਚਣ ਦਾ। ਤੇ ਅਸੀਂ ਤੁਹਾਨੂੰ ਇਹ ਖੂਹ ਦਿਖਾ ਰਹੇ ਹਾਂ ਪੁਰਾਣਾ। ਤੇ ਖੰਡਾਹਾ ਵੱਛਾ ਜਿਹਨੂੰ ਕਿਹਾ ਗਿਆ, ਉਹ ਇਹਦੇ ਨਾਲ ਬੰਨ੍ਹਿਆ ਹੁੰਦਾ ਸੀਗਾ, ਇਹਦੇ ਨਾਲ ਬੰਨ੍ਹਿਆ ਹੁੰਦਾ ਸੀਗਾ ਤੇ ਇਹ ਐਂ ਗੇੜਾ ਖਾਂਦਾ ਸੀ ਆਲੇ ਦੁਆਲੇ ਨੂੰ ਵੱਛਾ, ਤੇ ਇਹਦੇ ਨਾਲ ਉਹ ਘੁੰਮਦਾ ਸੀ ਤੇ ਪਾਣੀ ਉੱਪਰ ਆਉਂਦਾ ਸੀਗਾ। ਇਹਨੂੰ ਟਿੰਡਾਂ ਵੀ ਕਿਹਾ ਜਾਂਦਾ, ਖੂਹ ਦੀਆਂ ਟਿੰਡਾਂ। ਤੇ ਇਹ ਫਿਰ ਪਾਣੀ ਖੇਤ ਨੂੰ ਸਿੰਚਾਈ ਲਈ ਵਰਤਦੇ ਸੀਗੇ ਜਾਂ ਪੀਣ ਲਈ, ਸਾਰੇ ਕਾਸੇ ਲਈ ਇਹ ਖੂਹਾਂ 'ਚ ਹੁੰਦਾ ਸੀ। ਤੇ ਬਹੁਤ ਹੀ ਪੁਰਾਣੀ ਵਿਰਾਸਤ ਆ ਆਪਣੀ ਪੰਜਾਬ ਦੀ, ਸਾਂਭ ਕੇ ਰੱਖੀ ਗਈ ਹੈ। ਤੇ ਅੱਜ ਅਸੀਂ ਬਰੋਟਾ ਫਾਰਮ ਤੇ ਆਏ ਸੀਗੇ। ਇੱਥੇ ਹੋਰ ਵੀ ਬਹੁਤ ਚੀਜ਼ਾਂ ਨੇ, ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਦੇਖੋ ਤੁਸੀਂ, ਬਹੁਤ ਵਧੀਆ ਤਰੀਕੇ ਨਾਲ ਸਾਂਭ ਕੇ ਰੱਖੀ ਗਈ ਹੈ।